ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਲਾਸਟ ਵੀਡੀਓ COTRISE ਦੀ। ਕਾਫੀ ਭੈਣਾਂ ਦੀ ਡਿਮਾਂਡ ਆ ਰਹੀ ਸੀ ਕਿ ਦੀਦੀ ਤੁਸੀਂ COTRISE ਦੇ ਉੱਪਰ ਨਹੀਂ ਸੇਲ ਲਗਾਈ, ਸੋ COTRISE ਦੇ ਵੀ ਡਿਸਕਾਊਂਟ ਦੇ ਉੱਪਰ, ਪਰ ਨਿਊ, ਪੁਰਾਣੇ ਨਹੀਂ ਹੈਗੇ। ਪੁਰਾਣਾ ਆਪਣੇ ਕੋਲ ਇੱਕ ਵੀ ਸੂਟ ਨਹੀਂ ਬਚਿਆ ਸੀ। ਨਿਊ ਲੈ ਕੇ ਆਏ ਆ ਤੁਹਾਡੇ ਲਈ, ਤੁਹਾਡੀ ਡਿਮਾਂਡ ਦੇ ਉੱਪਰ, ਲੈਸ ਦੇ ਉੱਪਰ ਆਏ ਨੇ ਇਹ। ਦੋ ਰੇਟਾਂ ਦੇ ਉੱਪਰ ਅੱਜ ਦੀ ਵੀਡੀਓ ਰਹੂਗੀ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਬਹੁਤ ਭੈਣਾਂ ਦੇ ਮੈਸੇਜ ਆਉਂਦੇ ਆ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਆ, ਲੁਧਿਆਣਾ ਪੱਖੋਵਾਲ ਰੋਡ ਤੇ। ਲੁਧਿਆਣਾ ਪੱਖੋਵਾਲ ਰੋਡ ਤੇ, ਲੁਧਿਆਣੇ ਦੇ ਵਿੱਚ ਨਹੀਂ ਹੈਗਾ ਜੀ। ਲੁਧਿਆਣੇ ਤੋਂ ਜਦੋਂ ਆਪਾਂ ਪੱਖੋਵਾਲ ਆਉਂਦੇ ਆ, ਸੋ ਪੱਖੋਵਾਲ ਪਹੁੰਚ ਕੇ ਪੱਖੋਵਾਲ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਸਾਡਾ ਪਿੰਡ ਆ ਭੈਣੀ। ਸੋ ਭੈਣੀ ਅਰੋੜਾ ਇਹ ਪਿੰਡ ਆ, ਇੱਥੇ ਕਈ ਭੈਣੀਆਂ ਨੇ ਨਾਲ ਦੀ ਨਾਲ। ਸੋ ਉੱਥੋਂ ਮੈਂ ਬਿਲੋਂਗ ਕਰਦੀ ਆ। ਜਿਹੜੀਆਂ ਵੀ ਭੈਣਾਂ ਨੇ ਜਦੋਂ ਵੀ ਵਿਜ਼ਿਟ ਕਰਨਾ, ਤੁਸੀਂ ਮੈਨੂੰ ਇੱਕ ਕਾਲ ਕਰਕੇ ਜ਼ਰੂਰ ਆਇਓ ਤੇ ਨਾਲ ਦੀ ਨਾਲ ਤੁਹਾਨੂੰ ਲੋਕੇਸ਼ਨ ਵੀ ਜ਼ਰੂਰ ਸੈਂਡ ਕਰ ਦੂੰਗੀ ਤਾਂ ਕਿ ਤੁਹਾਨੂੰ ਆਉਣ ਦੇ ਵਿੱਚ ਕੋਈ ਵੀ ਪ੍ਰੋਬਲਮ ਨਾ ਹੋਵੇ। ਤੇ ਬਾਕੀ ਕਈ ਭੈਣਾਂ ਦੇ ਇਹ ਮੈਸੇਜ ਆ ਕਿ ਤੁਹਾਡੀ ਕੈਸ਼ ਔਨ ਡਿਲੀਵਰੀ ਹੈਗੀ ਆ। ਨਹੀਂ ਜੀ, ਆਪਣੀ ਆਨਲਾਈਨ ਹੀ ਪੇਮੈਂਟ ਆ। ਜਿਹੜੀਆਂ ਭੈਣਾਂ ਆਨਲਾਈਨ ਪੇਮੈਂਟ ਕਰ ਸਕਦੀਆਂ ਨੇ, ਤੁਸੀਂ ਆਨਲਾਈਨ ਪੇਮੈਂਟ ਕਰਕੇ ਹੀ ਆਪਣੀ ਬੁਕਿੰਗ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੀ ਅਵੇਲੇਬਲ ਨਹੀਂ, ਕਿਉਂਕਿ ਪੋਸਟ ਆਫਿਸ ਦੇ ਰਾਹੀਂ ਆਪਾਂ ਕੋਰੀਅਰ ਲਗਾਉਂਦੇ ਆ ਤੇ ਤੁਹਾਡਾ ਹੀ ਪੋਸਟਮੈਨ ਤੁਹਾਨੂੰ ਕੋਰੀਅਰ ਦੇਣ ਆਉਂਦਾ ਵਾ। ਸੋ ਚਲੋ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੀ ਕਲੈਕਸ਼ਨ। ਆ ਲਓ ਜੀ, ਪਿਓਰ ਵਿਸਕੋਸ COTRISE ਆ ਇਹ, ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਪਸੰਦ ਆਉਣਗੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਬਹੁਤ ਜ਼ਿਆਦਾ ਲੈਸ ਦੇ ਵਿੱਚ ਆ ਗਈ ਆ, ਜਾਣੀ ਕਿ ਇੰਨੀ ਜ਼ਿਆਦਾ ਲੈਸ ਆ ਹੁਣ ਤਾਂ, ਜਾਣੀ ਕਿ ਜਿਹੜੀਆਂ ਭੈਣਾਂ ਨੇ ਫਾਇਦੇ ਲੈਣੇ ਨੇ, ਫਟਾਫਟ ਸਕਰੀਨਸ਼ਾਟ ਲਾ ਲਿਓ। ਲਾਸਟ ਵੀਡੀਓ ਆ, ਡਿਸਕਾਊਂਟ ਦੇ ਉੱਪਰ ਆ, ਇਸ ਲਈ ਜਿੰਨਾ ਭੈਣਾਂ ਨੂੰ ਮਿਲ ਜਾਣਗੇ ਮਿਲ ਜਾਣਗੇ, ਇਸ ਤੋਂ ਬਾਅਦ ਨਹੀਂ COTRISE ਆਉਣੀ ਜੀ। ਆ ਲਓ, ਇਹ ਹੈਗਾ ਪਹਿਲਾ ਹੀ ਪ੍ਰਿੰਟ ਪਿੰਕ ਕਲਰ ਦੇ ਨਾਲ। ਪਿੰਕ ਕਲਰ ਦਾ ਹੈਗਾ ਵਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਪ੍ਰਿੰਟਿੰਗ ਆ, ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਪਿਆਰਾ ਸਾਰਾ ਫੈਬਰਿਕ ਆ, ਬਿਲਕੁਲ ਹੀ ਸੌਫਟ ਵਾਲਾ, ਬਿਲਕੁਲ ਖੜਾ ਖੜਾ ਨਹੀਂ ਹੈਗਾ ਕੱਪੜੇ ਦੇ ਵਿੱਚ, ਬਹੁਤ ਜ਼ਿਆਦਾ ਸੌਫਟਨੈਸ ਆ। ਪਿਓਰ ਵਿਸਕੋਸ COTRISE ਦੀ ਰਹੂਗੀ ਸ਼ਰਟ ਨਾਲ, ਪਿਓਰ ਪਸ਼ਮੀਨੇ ਦੀਆਂ ਰਹਿਣਗੀਆਂ ਬਾਟਮਾਂ। ਪ੍ਰਾਈਸ ਸੁਣ ਕੇ ਇੰਨਾ ਹੈਰਾਨ ਹੋ ਜਾਓਗੇ ਤੇ ਬਹੁਤ ਹੀ ਘੱਟ ਰੇਟ ਦੇ ਉੱਪਰ ਆ। ਸਕਰੀਨ ਤੇ ਨਾਲ ਦੀ ਨਾਲ ਪ੍ਰਾਈਸ ਸ਼ੋ ਹੋ ਜਾਣਗੇ। ਇਹਨਾਂ ਸੂਟਾਂ ਦਾ ਪ੍ਰਾਈਸ ਰਹੂਗਾ ਇੱਕ ਹਜ਼ਾਰ। ਇਹਦੇ ਵਿੱਚ ਕਲਰ ਡਿਜ਼ਾਈਨ ਚੈੱਕ ਕਰ ਲਓ। ਆ ਲਓ ਜੀ, ਇਹ ਹੈਗਾ ਇਹਦਾ ਨੈਕਸਟ ਕਲਰ, ਇਹ ਹੈਗਾ ਪਰਪਲ ਸ਼ੇਡ। ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਪ੍ਰਿੰਟ ਆ। ਆ ਲਓ ਜੀ, ਪ੍ਰਿੰਟਿੰਗਾਂ ਬਹੁਤ ਸੋਹਣੀਆਂ ਆਈਆਂ, ਬਹੁਤ ਹੀ ਪਿਆਰੀਆਂ। ਨਾਲ ਇਹਦੇ ਸੇਮ ਪਰਪਲ ਲਵੈਂਡਰ ਸ਼ੇਡ ਆ ਇਹ, ਉਹਦੇ ਨਾਲ ਦੀ ਸੇਮ ਡਿਜੀਟਲ ਰਹੂਗੀ ਬਾਟਮ। ਬਹੁਤ ਸੋਹਣੀਆਂ, ਨਾਲ ਪਿਓਰ ਪਸ਼ਮੀਨਾ। ਪਸ਼ਮੀਨਾ ਇਹ ਪੂਰਾ ਵਧੀਆ ਗਰਮ ਵਾਲਾ ਵਾ, ਇਟਾਲੀਅਨ ਵੂਲ ਜਿਹਨੂੰ ਆਪਾਂ ਕਹਿ ਦਿੰਦੇ ਆ, ਬਹੁਤ ਹੀ ਗਰਮ ਤੇ ਵਧੀਆ ਹੈਵੀ ਪਸ਼ਮੀਨਾ ਲੱਗਿਆ ਹੋਇਆ ਵਾ। ਤੇ ਨਾਲ ਇਹਦੇ ਪਿਓਰ ਕੋਟਰਾਈਜ਼ ਦੀਆਂ ਹੈਗੀਆਂ ਨੇ ਬਾਟਮ। ਚਾਰ ਕਲਰਾਂ ਉੱਪਰ ਇਹ ਹੈਗਾ ਵਾ ਸੈੱਟ, ਚਾਰ ਹੀ ਕਲਰ ਇਹਦੇ ਬਹੁਤ ਸੋਹਣੇ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਜਿਹੜਾ ਵੀ ਪੀਸ ਚਾਹੀਦਾ ਹੋਇਆ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। ਆ ਲਓ ਜੀ, ਨੈਕਸਟ ਹੈਗਾ ਇਹਦਾ ਮਹਿੰਦੀਆ ਸ਼ੇਡ, ਪੈਟ ਮਹਿੰਦੀਆ ਸ਼ੇਡ ਆ, ਇਹ ਵੀ ਬਹੁਤ ਸੋਹਣਾ। ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰੇ ਨੇ ਇਹਦੇ ਡਿਜ਼ਾਈਨ ਦੇ, ਤੇ ਪ੍ਰਾਈਸ ਕੁਝ ਵੀ ਨਹੀਂ ਹੈਗਾ, ਇੱਕ ਹਜ਼ਾਰ ਦੇ ਵਿੱਚ ਬ੍ਰਾਂਡ ਦੀ ਕੋਟਰਾਈਜ਼ ਮੈਚਿੰਗ ਬਾਟਮ ਦੇ ਨਾਲ ਤੁਹਾਨੂੰ ਮਿਲ ਰਹੀ ਆ। ਇੱਕ ਹਜ਼ਾਰ ਰੁਪਿਆ ਸਿਰਫ ਪ੍ਰਾਈਸ ਆ। ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਆ ਲਓ ਜੀ, ਨੈਕਸਟ ਹੈਗਾ ਜੀ ਇਹਦੇ ਵਿੱਚ ਫਰੋਜ਼ੀ ਸ਼ੇਡ। ਆ ਲਓ, ਕਲਰ ਇਹਦੇ ਚਾਰ ਹੀ ਬਹੁਤ ਸੋਹਣੇ ਨੇ, ਜਿਹੜਾ ਮਰਜ਼ੀ ਕਲਰ ਚੱਕ ਲਓ। ਇਹ ਵਾਲੇ ਰੇਟ ਦੇ ਵਿੱਚ ਇਹ ਵਾਲੀ ਚੀਜ਼ ਨਹੀਂ ਮਿਲਣੀ ਜੀ ਰਿਪੀਟ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। ਜਿਹੜੇ ਇਹ ਵਾਲੇ ਮੈਂ ਚਾਰੇ ਸੂਟ ਦਿਖਾਏ ਨੇ, ਇਹ ਹੈਗੇ ਇੱਕ ਹਜ਼ਾਰ ਦੇ ਵਿੱਚ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਲੈ ਲਿਓ ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਜਿਹੜੀ ਇੱਥੋਂ ਰੇਂਜ ਆ, ਇੱਥੋਂ ਰੇਂਜ ਹੋ ਜਾਣੀ ਹੈ ਜੀ ਚੇਂਜ। ਆ ਲਓ, ਇਹ ਦੋ ਸੂਟ ਤੁਹਾਨੂੰ ਮੈਚਿੰਗ ਹੀ ਮਿਲਣਗੇ, ਪਰ ਰੇਂਜ ਇਹਨਾਂ ਦੀ ਪਲੱਸ ਆ ਜੀ, ਸਾਢੇ ਬਾਰਾਂ ਸੌ ਰੁਪਿਆ ਪ੍ਰਾਈਸ ਰਹੂਗਾ। ਇਹ ਪੰਦਰਾਂ ਸਾਢੇ ਪੰਦਰਾਂ ਸੌ ਸੇਲ ਹੋਣ ਵਾਲੇ ਸੂਟ ਸੀਗੇ, ਸੋਲਾਂ ਸੋਲਾਂ ਸੌ ਤੱਕ ਵੀ ਇਹ ਵਾਲੇ ਸੂਟ ਸੇਲ ਹੋਏ ਨੇ। ਇੱਥੇ ਬ੍ਰਾਂਡ ਡਿਫਰੈਂਟ ਆ ਜਾਂਦਾ ਜੀ। ਆ ਲਓ ਜੀ, ਨਾਲ ਇਹਦੇ ਮਹਿਰੂਨ ਹੀ ਰਹੂਗੀ ਬਾਟਮ। ਕਲਰ ਬਹੁਤ ਸੋਹਣਾ, ਬਹੁਤ ਪਿਆਰਾ, ਸਾਢੇ ਬਾਰਾਂ ਸੌ ਰੁਪਿਆ ਪ੍ਰਾਈਸ ਆ। ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਆ ਲਓ ਜੀ, ਇਹ ਹੈਗਾ ਮਹਿੰਦੀ ਆ ਜਾਂ ਮਹਿੰਦੀ ਜੀ ਟੋਨ ਦੇ ਉੱਪਰ ਆ, ਇਹ ਵੀ ਕਲਰ ਬਹੁਤ ਸੋਹਣਾ, ਕਲਰ ਵੀ ਬਹੁਤ ਸੋਹਣਾ, ਡਿਜ਼ਾਈਨ ਵੀ ਬਹੁਤ ਸੋਹਣਾ। ਸਾਢੇ ਬਾਰਾਂ ਸੌ ਰੁਪਿਆ ਪ੍ਰਾਈਸ ਆ, ਨਾਲ ਡਿਜੀਟਲ ਬਾਟਮ ਦੇ ਨਾਲ। ਹੁਣ ਜਿਹੜੀ ਮੈਂ ਕੋਟਰਾਈਜ਼ ਤੁਹਾਨੂੰ ਦਿਖਾਉਣ ਲੱਗੀ ਆ, ਇਹ ਹੈਗੀ ਆਲ ਓਵਰ, ਜਿਹੜੀਆਂ ਭੈਣਾਂ ਆਲ ਓਵਰ ਲਾਈਕ ਕਰਦੀਆਂ ਨੇ। ਆ ਲਓ ਜੀ, ਇਹ ਨਾਲ ਦੀ ਇਹਦੀ ਬਾਟਮ ਰਹੂਗੀ ਤੇ ਨਾਲ ਦੀ ਰਹੂਗੀ ਸ਼ਰਟ। ਇਹ ਢਾਈ ਢਾਈ ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਪ੍ਰੋਪਰ। ਆ ਲਓ ਜੀ, ਇਹ ਬ੍ਰਾਂਡ ਦੀਆਂ ਕਲੈਕਸ਼ਨਾਂ ਨੇ, ਬਹੁਤ ਹੀ ਪਿਆਰੀਆਂ, ਬਹੁਤ ਹੀ ਸੋਹਣੀਆਂ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲਣਗੇ।
ਆ ਲਓ ਜੀ, ਸੈਕੰਡ ਸ਼ੇਡ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਗ੍ਰੀਨ ਮਹਿੰਦੀ ਹੈ ਜੀ ਟੋਨ ਆ ਇਹਦੀ, ਬਹੁਤ ਸੋਹਣੀ। ਉਹ ਪਰਪਲ ਟੋਨ ਤੇ ਸੀ, ਇਹ ਗ੍ਰੀਨ ਮਹਿੰਦੀਆ ਟੋਨ ਦੇ ਉੱਪਰ। ਇਹ ਵੀ ਕਲਰ ਬਹੁਤ ਸੋਹਣਾ, ਬਹੁਤ ਸੋਹਣੀ, ਬਹੁਤ ਪਿਆਰੀ, ਬਿਲਕੁਲ ਹੀ ਸੌਫਟ ਪਿਓਰ ਕਟਰਾਈ ਆ, ਕੋਈ ਵੀ ਸੈਮੀ ਨਹੀਂ, ਕੋਈ ਵੀ ਖੜਾਨੈਸ ਨਹੀਂ। ਬਿਲਕੁਲ ਜਿਹੜੀਆਂ ਭੈਣਾਂ ਭਾਲਦੀਆਂ ਨਾ ਵੀ ਬਿਲਕੁਲ ਹੀ ਸੌਫਟ ਹੋਵੇ, ਲਾਈਟ weight ਹੋਵੇ, ਜਮਾ ਵੀ ਉਹ ਨਾ ਹੋਵੇ ਵੀ ਮਤਲਬ ਕਿ ਖੜਾ ਜਿਹਾ ਨਾ ਹੋਵੇ, ਬਹੁਤ ਸੋਹਣੀ ਸੌਫਟ ਹੈ, ਜਿੰਨਾ ਮਰਜ਼ੀ ਕੁੱਟ-ਕੁੱਟ ਹੰਡਾਇਓ ਕੱਪੜੇ ਨੂੰ। ਹੱਦ ਤੋਂ ਵੱਧ ਸੇਲ ਕੀਤੀ ਆ ਤੇ ਬਹੁਤ ਭੈਣਾਂ ਨੇ ਪਸੰਦ ਕੀਤੀ ਆ, ਬਟ ਹੁਣ ਲੈਸ ਦੇ ਵਿੱਚ ਆ ਤੇ ਲੈਸ ਦੇ ਵਿੱਚ ਹੀ ਤੁਹਾਡੇ ਤੱਕ ਪਹੁੰਚ ਰਹੀ ਆ। ਆ ਲਓ ਜੀ, ਇਹ ਹੈਗਾ ਬਲੈਕ ਕਲਰ ਦੇ ਉੱਪਰ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਪਿਆਰਾ ਡਿਜੀਟਲ ਜਿਹਾ ਥ੍ਰੀ ਡੀ ਜਿਹਾ ਡਿਜ਼ਾਈਨ ਬਣਿਆ ਹੋਇਆ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈ। ਨੈਕਸਟ ਹੈਗਾ ਜੀ ਪਿੰਕ ਕਲਰ ਦੇ ਉੱਪਰ। ਆ ਲਓ, ਪਿੰਕ ਕਲਰ ਹੈ ਇਹਦਾ, ਆਲ ਓਵਰ ਰਹੂਗੀ ਕੋਟਰਾਈਜ਼ ਇਹ, ਬਹੁਤ ਪਿਆਰੀ, ਬਹੁਤ ਹੀ ਸੋਹਣੀ। ਆ ਲਓ ਜੀ, ਮਿੱਠਾ ਪਿਆਰਾ ਜਿਹਾ ਪ੍ਰਿੰਟ ਆ, ਕਲਰ ਵੀ ਬਹੁਤ ਸੋਹਣਾ। ਸਾਰੇ ਪ੍ਰਿੰਟ ਇੱਕ ਤੋਂ ਇੱਕ ਆਏ ਨੇ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਪੀਸ ਚਾਹੀਦਾ ਨਾ, ਫਟਾਫਟ ਸਕਰੀਨਸ਼ਾਟ ਲੈ ਲਓ। ਸੰਡੇ ਸਪੈਸ਼ਲ ਸੇਲ ਆ ਇਹ, ਬਹੁਤ ਹੀ ਸੋਹਣੀ ਤੇ ਬਹੁਤ ਪਿਆਰੀ, ਸਾਰਾ ਫਰੈਸ਼ ਮਾਲ ਹੈ। ਇਹ ਨਹੀਂ ਹੈਗਾ ਵੀ ਕੋਈ ਪੀਸ ਤੁਹਾਨੂੰ ਰਿਪੀਟ ਤੇ ਦੇ ਰਹੇ ਆ। ਆਹ ਵਾਲੇ ਪੀਸਾਂ ਦੀ ਹਜੇ ਤੱਕ ਕੋਈ ਵੀਡੀਓ ਕੱਢ ਕੇ ਦੇਖ ਲਿਓ, ਕਿਸੇ ਪੀਸ ਵੀਡੀਓ ਦੇ ਵਿੱਚ ਨਹੀਂ ਹੋਣੇ। ਬਹੁਤ ਸੋਹਣੀ ਸਾਰੀ ਨਿਊ ਕਲੈਕਸ਼ਨ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਇਹਦੇ ਵਿੱਚ ਦੋ ਕਲਰ ਨੇ, ਇੱਕ ਗ੍ਰੀਨ ਟੋਨ ਦੇ ਉੱਪਰ ਆਊਗਾ, ਇੱਕ ਆਊਗਾ ਜੀ ਆ ਲਓ ਗ੍ਰੇ ਜੀ ਟੋਨ ਤੇ। ਲਓ ਜੀ, ਥੋੜਾ ਜਿਹਾ ਉੱਨੀ ਵੀਹ ਦਾ ਹੀ ਡਿਫਰੈਂਸ ਆ, ਬਾਕੀ ਸਾਰਾ ਸਿਮਿਲਰ ਹੀ ਰਹੂਗਾ। ਇਹਦੇ ਵਿੱਚ ਜਿਹੜਾ ਪੀਚ ਜਿਹਾ ਫੁੱਲ ਆ, ਇਹਦੇ ਵਿੱਚ ਬਿਲਕੁਲ ਹੀ ਲਾਈਟ ਜਿਹਾ ਥੋੜਾ ਜਿਹਾ, ਇਹਦੇ ਵਿੱਚ ਥੋੜਾ ਜਿਹਾ ਡਾਰਕ ਆ ਬਸ। ਦੋਨੇ ਕਲਰ ਸੇਮ ਆ, ਸਿਮਿਲਰ ਹੀ ਆ, ਕੋਈ ਖਾਸ ਫਰਕ ਨਹੀਂ ਹੈਗਾ ਦੋਨਾਂ ਦੇ ਵਿੱਚ। ਤੇ ਜਿਹੜਾ ਮੈਂ ਦਿਖਾਇਆ ਤੁਹਾਨੂੰ ਪਿੰਕ ਵਾਲਾ, ਲਾਈਟ ਪਿੰਕ ਜਿਹਾ ਆਹ ਵਾਲਾ ਸ਼ੇਡ, ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਆ ਲਓ ਜੀ, ਇੱਕ ਮਿਲੂਗਾ ਇਹਦੇ ਵਿੱਚ ਤੁਹਾਨੂੰ ਲੈਮਨ ਸ਼ੇਡ, ਇਹ ਵੀ ਪ੍ਰਿੰਟ ਬਹੁਤ ਸੋਹਣਾ, ਬਹੁਤ ਪਿਆਰਾ, ਪ੍ਰਿੰਟਿੰਗ ਬਹੁਤ ਸੋਹਣੀ ਹੈ ਵੀ। ਜਿਹੜੀਆਂ ਭੈਣਾਂ ਨੂੰ ਜਿਹੜਾ ਪੀਸ ਚਾਹੀਦਾ ਲੈ ਸਕਦੇ ਹੋ। ਇਹ ਹੈਗਾ ਜੀ ਲਾਈਟ ਪਿੰਕ, ਇਹ ਹੈਗਾ ਲੈਮਨ ਸ਼ੇਡ। ਸੋ ਬਹੁਤ ਹੀ ਲੈਸ ਦੇ ਵਿੱਚ ਨੇ। ਜਿਹੜੀਆਂ ਭੈਣਾਂ ਨੇ ਲੈਣੇ ਨੇ ਫਾਇਦੇ ਤੇ ਕੋਟਰਾਈਜ਼ਡ, ਤੇ ਜਿਹੜੀਆਂ ਭੈਣਾਂ ਦੇ ਆ ਰਹੇ ਸੀ ਮੈਸੇਜ, ਹੁਣ ਕਰਕੇ ਫਟਾਫਟ ਸਕਰੀਨਸ਼ਾਟ ਆਰਡਰ ਕਰ ਦਿਓ। ਇੰਨੇ ਕੁ ਸੂਟ ਸਿਰਫ ਉਹਨਾਂ ਭੈਣਾਂ ਕਰਕੇ ਹੀ ਮੰਗਾਏ ਨੇ ਇਹ ਦੁਬਾਰਾ, ਤਾਂ ਕਿ ਜਿਹੜੀਆਂ ਭੈਣਾਂ ਮੈਸੇਜ ਕਰ ਰਹੀਆਂ ਸੀਗੀਆਂ ਕਿ ਕੋਟਰਾਈਜ਼ ਜੇ ਲੈਸ ਚਾਹੀਏ ਤਾਂ ਸਾਡੇ ਲਈ ਜ਼ਰੂਰ ਲੈ ਕੇ ਆਓ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਸੁਪਰ ਲੈ ਕੇ ਆਈ ਆ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ, ਨਵੇਂ ਹੋਰ ਸੋਹਣੇ ਸੋਹਣੇ ਸੂਟਾਂ ਦੇ ਨਾਲ, ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।